ਤਿੰਨਾਂ ਘਰਾਂ ਦੇ ਵਿੱਚ ਜਿਹੜਾ ਕੰਮ ਅਸੀਂ ਚਲਾਉਣਾ। ਆਹ ਕੁੜੀ ਆ, ਆਹ ਕੁੜੀ ਆ, ਇਹ ਬੜਾ ਮਿਹਨਤੀ ਤੇ ਬੜੀ ਲਗਨ ਵਾਲੀ ਕੁੜੀ ਆ। ਹੁਣ ਇਹ ਸਾਡੇ ਮਜ਼ਦੂਰ ਪਰਿਵਾਰ ਦੇ ਵਿੱਚੋਂ ਕੁੜੀ ਆ ਮਿਹਨਤੀ। ਇਹਨੇ ਪਹਿਲਾਂ, ਸਮਝਣ ਵਾਲੀ ਗੱਲ ਆ, ਦਿਹਾੜੀਆਂ ਲਾ ਕੇ ਆਪਣਾ ਢਾਈ ਵਿਸਵੇ ਥਾਂ ਖਰੀਦਿਆ। ਢਾਈ ਵਿਸਵੇ ਥਾਂ ਦੇ ਵਿੱਚ ਜਮਾਂ ਜਿਹੜਾ ਕਿ ਦੋ ਅ, ਕਮਰੇ ਸੀ ਜਮਾਂ ਟੁੱਟੇ ਜੇ। ਜਦੋਂ ਮੀਂਹ ਆਇਆ ਪੂਰਾ ਤੇਜ਼ ਨਾਲ, ਦੋਨੇ ਦੇ ਦੋਨੇ ਕਮਰੇ ਦੜਾ ਪਏ, ਥੱਲੇ ਡਿੱਗ ਪਏ। ਅੱਜ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦੇ ਘਰੇ ਮਿਸਤਰੀ ਸਾਰੇ ਲਾ ਕੇ ਇਹਨਾਂ ਦਾ ਕੰਮ ਚੱਲ ਪੈਣਾ। ਤੇ ਇਹ ਜਿਹੜਾ ਸਾਰਾ ਕੰਮ ਆ, ਇਹ ਸਾਰਾ ਸ੍ਰੀ ਬਰਾੜ ਵੱਲੋਂ ਕਰਾਇਆ ਜਾ ਰਿਹਾ। ਅੱਗੇ ਜਿਹੜਾ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜੀ ਮੈਂ ਜਦੋਂ ਵੀਡੀਓ ਪਾਈ, ਇੱਕ ਘਰ ਦੀ ਜਿਹੜੀ ਜ਼ਿੰਮੇਵਾਰੀ ਲਿੱਤੀ ਹੈ ਦਿਲਪ੍ਰੀਤ ਢਿੱਲੋਂ ਨੇ, ਉਹ ਅਸੀਂ ਦੇਖਦੇ ਹਾਂ ਉੱਥੇ ਕਿਹਦੀ ਮਦਦ ਕਰਨੀ ਆ। ਦਿਲਪ੍ਰੀਤ ਢਿੱਲੋਂ ਕਹਿੰਦਾ ਮੇਰੀ ਬਾਈ ਨਾਂ ਨਾ ਲਈਂ। ਮੈਂ ਕਿਹਾ ਬਾਈ ਨਾਂ ਨੂੰ ਤਾਂ ਮੈਂ ਕਿਹਾ ਅਸੀਂ ਤੇਰਾ ਨਾਂ ਤੂੰ ਕਹਿੰਦਾ ਵੀ ਮੇਰਾ ਬਿਲਕੁਲ ਲੋਕਾਂ ਸਾਹਮਣੇ ਗੱਲ ਨਾ ਕਰੀਂ ਬਾਈ। ਤੇ ਪਰ ਉਹਨੇ ਜ਼ਿੰਮੇਵਾਰੀ ਲਈ ਆ ਭਰਾ ਨੇ। ਉਹਦੇ ਅੱਜ ਬੰਦਾ ਆ ਰਿਹਾ, ਉਹ ਅਸੀਂ ਦੇਖਦੇ ਹਾਂ। ਉਹ ਸਾਡਾ ਸਾਡੇ ਕਈ ਘਰ ਨਿਗਾਹ ਦੇ ਵਿੱਚ ਨੇ, ਪਹਿਲਾਂ ਕਿਹਦੀ ਕਰਾਉਣੀ ਆ ਉਹਦੀ ਅਸੀਂ ਮਹਾਰਾਜ ਕਰਾਵਾਂਗੇ। ਦੇਖੋ ਸਾਰੇ ਜਾਣੇ ਇੱਕ ਗੱਲ ਹੋਰ ਵੀ ਸਮਝਿਓ, ਅਸੀਂ ਇਹ ਵੀਡੀਓ ਪਾਤੀ, ਸਾਰੇ ਮਜ਼ਦੂਰ ਭਰਾ ਵੀ ਸਾਡੀਆਂ ਇਹਨਾਂ ਨੂੰ ਸਮਝਿਓ, ਮਜ਼ਦੂ- ਸਾਡੇ ਸਾਰੇ ਕਿ ਸਮਝੋ। ਕਈ ਵਾਰੀ ਮੈਂ ਕਿਸੇ ਸਮੱਸਿਆ ਦੇ ਵਿੱਚ ਹੋਣਾ, ਕਈ ਵਾਰੀ ਕਿਸੇ ਸਮੱਸਿਆ ਦੇ ਵਿੱਚ ਹੋਣਾ, ਮੈਂ ਸਾਰਿਆਂ ਲੋਕਾਂ ਦੇ ਮਸਲੇ ਨਹੀਂ ਹੱਲ ਕਰਾ ਸਕਦਾ। ਮੈਂ ਜਿੰਨੇ ਕੁ ਜੋਗਰਾ ਮੈਂ ਉਹਨਾਂ ਗਰਾਊਂਡ ਤੇ ਰਹਿ ਕੇ ਮੈਂ ਕਰਾਉਣ ਦੀ ਹੱਲ ਕਰੂੰਗਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।